ਪ੍ਰਧਾਨ ਜੀ, ਤੁਸੀਂ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ, ਕਾਹਦੇ ਵਾਸਤੇ ਕੀਤੀ ਹੈ?
ਹਾਂ, ਮੈਂ ਸਵਿੰਦਰ ਸਿੰਘ ਚੁਤਾਲਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੂਬਾ ਕੋਰ ਕਮੇਟੀ ਮੈਂਬਰ ਆ। ਮੇਰੇ ਨਾਲ ਲਖਵਿੰਦਰ ਸਿੰਘ ਵਰਿਆਮ ਨੰਗਲ, ਇਹ ਵੀ ਸੂਬਾ ਕੋਰ ਕਮੇਟੀ ਮੈਂਬਰ ਆ। ਅੱਜ ਅਸੀਂ ਪਿੰਡ ਖਿਆਲਾ ਦੇ ਵਿੱਚ ਬਹੁਤ ਭਰਵੀਂ ਮੀਟਿੰਗ ਕੀਤੀ ਹੈ ਜ਼ਿਲ੍ਹਾ ਪਠਾਨਕੋਟ ਦੀ, ਜਿਹਦੇ ਵਿੱਚ ਜਥੇਬੰਦਕ ਢਾਂਚੇ ਤੇ ਤੇ ਸ਼ੰਭੂ ਜਾਣ ਦੀ ਜਿਹੜੀ ਤਿਆਰੀ ਕੀਤੀ ਹੈ ਦਸ ਸਤੰਬਰ ਨੂੰ ਤੇ ਪੰਦਰਾਂ ਅਗਸਤ ਨੂੰ ਜਿਹੜਾ ਟਰੈਕਟਰ ਮਾਰਚ ਨਿਕਲਣਾ ਪਠਾਨਕੋਟ ਦੇ ਵਿੱਚ ਰੋਸ ਵਜੋਂ ਜਿਹੜੇ ਅਧਿਕਾਰੀਆਂ ਨੂੰ, ਪੁਲਿਸ ਵਾਲਿਆਂ ਨੂੰ, ਜਿਹਨਾਂ ਕਿਸਾਨਾਂ ਤੇ ਗੋਲੀਆਂ ਚਲਾਈਆਂ, ਉਹਨਾਂ ਨੂੰ ਇਹ ਮੈਡਲ ਦਿੱਤੇ ਜਾ ਰਹੇ ਪੰਦਰਾਂ ਅਗਸਤ ਦੇ ਦਿਨ। ਤੇ ਅਸੀਂ ਟਰੈਕਟਰ ਮਾਰਚ ਕਰਕੇ ਕਾਨੂੰਨਾਂ ਦੀਆਂ ਕਾਪੀਆਂ ਵੀ ਸਾੜਾਂਗੇ। ਸਾਰੀਆਂ ਗੱਲਾਂ ਬਾਤਾਂ ਇੱਥੇ ਖੁੱਲ੍ਹ ਕੇ ਹੋਈਆਂ। ਨਾਲ ਪਿਛਲੇ ਦਿਨ ਇੱਕ ਪ੍ਰੈਸ ਕਾਨਫਰੰਸ ਇੱਥੇ ਕੀਤੀ ਗਈ ਆ ਇਹ ਖਿਆਲੇ ਦੀ ਪੰਚਾਇਤ ਵੱਲੋਂ ਤੇ ਨਾਲ ਮਾਜਰੇ ਦਾ ਅਮਰਜੀਤ ਸਿੰਘ ਆ, ਉਹਦੇ ਵੱਲੋਂ ਕੀਤੀ ਗਈ ਆ। ਤੇ ਉਹਨੇ ਕੁਝ ਕਿਸਾਨ ਜਥੇਬੰਦੀ ਨੂੰ ਬੜੇ ਅਢੁਕਵੇਂ ਸ਼ਬਦ, ਮਾੜੇ ਸ਼ਬਦ ਬੋਲਿਆ, ਗੁੰਡਾ ਅਨਸਰ ਤੱਕ ਇਹ ਬੋਲਤਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੂੰ। ਅਸੀਂ ਉੱਤੇ ਨੋਟਿਸ ਲੈਣਾ ਚਾਹੁੰਦੇ ਹਾਂ ਵੀ ਉਹ ਆਪਣੀ ਜ਼ਬਾਨ ਨੂੰ ਪਹਿਲਾਂ ਲਗਾਮ ਦੇਵੇ ਤੇ ਜਾਚ ਸਿੱਖੇ ਵੀ ਪ੍ਰੈਸ ਕਾਨਫਰੰਸਾਂ ਜਿਹੜੀਆਂ ਇਹ ਕਿੱਦਾਂ ਕਰੀਦੀਆਂ ਤੇ ਕਿੱਦਾਂ ਬੋਲਿਆ ਜਾਂਦਾ। ਆਉਣ ਵਾਲੇ ਦਿਨਾਂ ਦੇ ਵਿੱਚ ਉਹਦੀ ਜਿਹੜੀ ਗੁੰਡਾ ਜਥੇਬੰਦੀ ਨੂੰ ਉਹਨੇ ਕਿਹਾ ਵਾ, ਸਾਡੇ ਆਗੂਆਂ ਨੂੰ ਕਿਹਾ, ਉਹਦਾ ਜਵਾਬ ਵੀ ਅਸੀਂ ਦੇਵਾਂਗੇ। ਨਾਲ ਇਹਦੇ ਮਾਮਲਾ ਕੀ ਆ ਕਿ ਬਲਵਿੰਦਰ ਆਪਣਾ ਕੁੰਨਣ ਸਿੰਘ, ਉਹਦੇ ਪਿਤਾ ਬਲਵਿੰਦਰ ਸਿੰਘ ਦੇ ਪਿਤਾ ਨੇ ਮਾਜਰੇ ਤੋਂ ਜਿਹੜਾ ਖਿਆਲਾ ਪਿੰਡ ਦੇ ਵਿੱਚ ਉਹਨਾਂ ਨੇ ਅਠਤਾਲੀ ਕਨਾਲ ਜ਼ਮੀਨ ਜਿਹੜੀ ਪਿਛਲੇ ਸਮੇਂ ਦੇ ਵਿੱਚ ਉੱਨੀ ਸੌ ਸਤਾਸੀ ਦੇ ਵਿੱਚ ਇਹ ਖਰੀਦੀ ਆ, ਇਹਨਾਂ ਦੇ ਬਲਬੀਰ ਸਿੰਘ ਉਹਨਾਂ ਦੇ ਵੱਡ ਵਡੇਰੇ ਆ ਜਿਨ੍ਹਾਂ ਤੋਂ ਖਰੀਦੀ ਗਈ ਆ। ਉਹ ਤਿੰਨ ਭਰਾ ਹੀ ਉਹਨਾਂ ਨੇ ਜ਼ਮੀਨ ਦਿੱਤੀ ਆ। ਹੁਣ ਜ਼ਮੀਨ ਉਹ ਖਰੀਦੀ ਜਾਂਦੀ ਆ ਜਿਹੜੀ ਜ਼ਮੀਨ ਸਾਫ਼ ਸੁਥਰੀ ਹੋਵੇ। ਜਿਹੜੀ ਪੰਚਾਇਤ ਦੀ ਜ਼ਮੀਨ ਹੋਵੇ ਉਹਦੀ ਰਜਿਸਟਰੀ ਤਹਿਸੀਲਦਾਰ ਕਰਦਾ ਹੀ ਨਹੀਂ ਗਾ। ਤੇ ਉਹ ਬਿਲਕੁਲ ਪਹਿਲੋਂ ਇਹਨਾਂ ਦੇ ਨਾਂ ਹੀ, ਮੁੜ ਕੇ ਤਹਿਸੀਲ ਦੇ ਵਿੱਚ ਰਜਿਸਟਰੀ ਇਹਨਾਂ ਆਪਣੇ ਨਾਮ ਉੱਨੀ ਸੌ ਸਤਾਸੀ ਦੇ ਵਿੱਚ ਕਰਾਈ ਹੈ ਤੇ ਪੰਚਾਇਤ ਵੀ ਅੜਿੱਕਾ ਵਿੱਚ ਡਾਹੁੰਦੀ ਰਹੀ ਆ। ਹੁਣ ਤਾਂ ਕਈ ਵਾਰ ਇੱਕ ਵਾਰੀ ਪੰਤਾਲੀ ਵੀ ਲਵਾਈ, ਉਹ ਫੇਰ ਕੁੰਨਣ ਸਿੰਘ ਹੋਣਾਂ ਦੇ ਹੱਕ ਦੇ ਵਿੱਚ ਚਲੇ ਗਈ ਉਹ ਜ਼ਮੀਨ। ਤੇ ਪਿਛਲੇ ਦਿਨੀ ਅਸੀਂ ਪਿੰਡ ਮਾਜਰੇ ਦੇ ਵਿੱਚ ਜਦੋਂ ਸਾਡੇ ਕੋਲ ਕੇਸ ਆਇਆ ਕਿ ਕਿਸਾਨ ਦੇ ਨਾਲ ਬਹੁਤ ਧੱਕਾ ਵਾ, ਉਹਦੀ ਜ਼ਮੀਨ ਨੂੰ ਪੰਚਾਇਤੀ ਜ਼ਮੀਨ ਦੱਸ ਕੇ ਤੇ ਉੱਤੇ ਕਬਜ਼ਾ ਕੀਤਾ ਜਾ ਰਿਹਾ ਤੇ ਗਾਂਹ ਠੇਕੇ ਤੇ ਚਾੜੀ ਜਾ ਰਹੀ ਆ। ਕੌਣ ਆ ਉਹ ਠੇਕੇ ਤੇ ਲੈਣ ਵਾਲੇ? ਜਿਹੜੇ ਪਹਿਲਾਂ ਕਾਂਗਰਸ ਵੇਲੇ ਕਾਂਗਰਸੀਆਂ ਦੇ ਜਾ ਰਹੀ ਅਮਰਜੀਤ ਸਿੰਘ ਹੋਣੀ, ਤੇ ਹੁਣ ਜੇ ਕਟਾਰੂ ਚੱਕ ਆਇਆ ਤੇ ਉਹਦੇ ਤਲਵੇ ਚੱਟਣ ਵਾਲੇ ਬੰਦੇ ਆ ਜਿਹੜੇ ਠੇਕੇ ਤੇ ਇਹ ਜ਼ਮੀਨਾਂ ਲੈ ਰਹੇ ਆ ਤੇ ਲੋਕਾਂ ਨੂੰ ਉਹਨਾਂ ਦੇ ਥੱਲੇ ਉਹਨਾਂ ਦੀਆਂ ਜਿਹੜੀਆਂ ਜੱਦੀ ਮਾਲਕਾਨਾ ਜ਼ਮੀਨਾਂ ਵਾ ਉਹ ਕਢਾ ਰਿਹਾ। ਨਾਲ ਇਹਦੇ ਨਾਲ ਪੰਚਾਇਤ ਆ, ਨਾਲ ਕਟਾਰੂ ਚੱਕ ਮੰਤਰੀ ਆ ਜਿਹੜਾ, ਨਾਲ ਇਹਨਾਂ ਦੇ ਜਿਹੜੇ ਹੈਗੇ ਇਹਨਾਂ ਦੇ ਹੋਰ ਚਹੇਤੇ ਆ, ਉਹ ਸਾਰੇ ਭੂ ਮਾਫੀਆ, ਉਹ ਸਾਰਾ ਕੰਮ ਇਹ ਕਰ ਰਹੇ ਆ। ਤੇ ਉਹਨਾਂ ਨੇ ਜਿਹਦੇ ਵਿੱਚ ਚੌਂਤੀ ਕਨਾਲ ਜ਼ਮੀਨ ਇਹ ਠੇਕੇ ਦੇ ਉੱਤੇ ਚਾੜਤੀ ਉਹਨੂੰ ਪੰਚਾਇਤੀ ਜ਼ਮੀਨ ਦੱਸ ਕੇ। ਉਹ ਜਦੋਂ ਇਹ ਕਾਗਜ਼ ਪੱਤਰ ਵੇਖਿਆ, ਸਾਰੇ ਮਾਜਰੇ ਦੇ ਵਿੱਚ ਮੀਟਿੰਗ ਲਾਈ ਆ, ਬੀਬੀਆਂ, ਬੱਚੇ, ਬਹੁਤ ਵੱਡੀ ਗਿਣਤੀ ਵਿੱਚ ਕਿਸਾਨ ਤੇ ਮਜ਼ਦੂਰ ਉੱਥੇ ਜਦੋਂ ਇਕੱਠੇ ਹੋਏ ਆ ਤੇ ਮਾਜਰੇ ਦੇ ਅਮਰਜੀਤ ਸਿੰਘ ਨੂੰ ਦੱਸਿਆ ਵੀ ਇਹ ਚੜ੍ਹ ਆਏ ਆ, ਇਹ ਜ਼ਮੀਨ ਕਢਾਉਣਗੇ। ਪੰਚਾਇਤ ਨੂੰ ਖਿਆਲੇ ਨੂੰ ਦੱਸਿਆ ਵੀ ਜ਼ਮੀਨ ਸਾਡੇ ਥੱਲਿਓਂ ਇਹ ਹੁਣ ਕਢਾਉਣਗੇ, ਕਿਉਂਕਿ ਇਹਨਾਂ ਬਲਵਿੰਦਰ ਸਿੰਘ ਹੋਣਾਂ ਨੇ ਜਥੇਬੰਦੀ ਦਾ ਰੁਖ ਕਰ ਲਿਆ। ਇਹ ਕਰਕੇ ਉਹਨਾਂ ਜਥੇਬੰਦੀ ਨੂੰ ਟਾਰਗੇਟ ਕੀਤਾ। ਜਥੇਬੰਦੀ ਨੂੰ ਟਾਰਗੇਟ ਕਰਕੇ ਤੇ ਸਾਡੇ ਬੰਦਿਆਂ ਨੂੰ ਵੱਧ ਘੱਟ ਕਹੀ ਆ, ਨਾਲ ਇਹਨਾਂ ਤੇ ਚੋਰੀ ਦਾ ਪਰਚੇ ਦੀ ਗੱਲ ਕੀਤੀ ਆ, ਸਾਡੇ ਆਗੂਆਂ ਦੇ ਚੋਰੀ ਦੇ ਪਰਚੇ ਕਰਾਏ ਆ। ਇਹ ਜਗੀਰ ਸਿੰਘ ਹੋਣੀ ਬੈਠੇ ਆ, ਜੇ ਜਿਨ੍ਹਾਂ ਦੀ ਵੱਟ ਦੇ ਬਿਲਕੁਲ ਨਾਲ ਅਮਰਜੀਤ ਨੇ ਬੂਟੇ ਲਾਏ ਆ। ਜਦੋਂ ਇਹਨਾਂ ਕਿਹਾ ਵੀ ਕਿਉਂ ਬੂਟੇ ਲਾਏ ਭਾਈ, ਇਹ ਕਾਨੂੰਨ ਤੇ ਆ ਵੀ ਛੇ ਫੁੱਟ ਸੱਟ ਕੇ ਸੱਤ ਫੁੱਟ ਛੱਡ ਕੇ ਬੂਟੇ ਲਾਉਣੇ ਆ। ਆਂਦਾ ਵੀ ਇਹ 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 ਮੈਂ ਤੇ ਇੱਥੇ ਲਾਉਣੇ ਆ ਬੂਟੇ, ਠੀਕ ਆ। ਇਹਨਾਂ ਨੇ ਬੂਟੇ ਜਿਹੜੇ ਆ ਪੁੱਟ ਕੇ ਰੱਖ ਲਿਆ ਤੇ ਭਈ ਇਹ ਠੀਕ ਨਹੀਂ। ਹਾਂ, ਪ੍ਰੈਸ ਕਾਨਫਰੰਸ ਦੇ ਵਿੱਚ ਬੋਲਦੇ ਆ, ਇੱਕ ਭਰਾ ਬੋਲਦਾ ਵੀ ਉੱਥੇ ਸਫੈਦੇ ਦੇ ਬੂਟੇ ਸੀ, ਦੂਸਰਾ ਭਰਾ ਬੋਲਦਾ ਵਾ ਉੱਥੇ ਪਾਪੂਲਰ ਦੇ ਬੂਟੇ ਸੀ। ਇਹਨਾਂ ਗੱਲਾਂ ਤੋਂ ਇਹ ਸਾਬਤ ਹੁੰਦੀ ਆ ਗੱਲ ਵੀ ਇਹ ਬੰਦੇ ਕਿੰਨੇ ਝੂਠੇ ਆ। ਇਹ ਪਹਿਲੋਂ ਇਹਨਾਂ ਨੂੰ ਪਤਾ ਹੀ ਨਹੀਂ ਦੋਵਾਂ ਨੂੰ ਵੀ ਉਹ ਬੂਟੇ ਪਾ ਸਫੈਦੇ ਦੇ ਆ ਕਿ ਪਾਪੂਲਰ ਦੇ ਬੂਟੇ ਆ। ਤੇ ਉਹ ਬਹੁਤ ਇਹਨਾਂ ਵਾਹ ਵਾਹ ਤੇ ਬੋਲ ਕੇ ਜਦੋਂ ਅਸੀਂ ਸਾਰਾ ਕੁਝ ਵੇਖਿਆ ਤਾਂ ਇਹ ਪੀੜਤ ਕਿਸਾਨ ਦੀ ਮਦਦ ਕਰਨੀ ਚਾਹੀਦੀ ਆ। ਅਸੀਂ ਥਾਣੇ ਜਿਹੜੇ ਕਟਾਰੂ ਚੱਕ ਦੇ ਕਹਿਣ ਤੇ ਪਰਚਾ ਆ, ਥਾਣੇ ਜਾ ਕੇ ਅਸੀਂ ਫਿਰ ਉਹ ਥਾਣੇ ਦਾ ਘਿਰਾਓ ਕੀਤਾ। ਰਾਤ ਬੀਬੀਆਂ ਬੱਚੇ ਉੱਥੇ ਰਹੇ ਆ, ਦਿਨੇ ਬੀਬੀਆਂ ਬੱਚੇ ਉੱਥੇ ਰਹੇ ਆ, ਜਿਨ੍ਹਾਂ ਨੂੰ ਗੁੰਡਾ ਅਨਸਰ ਕਹਿੰਦੇ ਆ। ਹੁਣ ਇਲਾਕੇ ਦੀਆਂ ਧੀਆਂ ਭੈਣਾਂ ਬੱਚੇ ਆ, ਇਹ ਕੀ ਉਹ ਗੁੰਡੇ ਆ? ਕੀ ਉਹ ਗੁੰਡੇ ਅਨਸਰ ਆ? ਇਹਦਾ ਕੋਈ ਮਾਮਲਾ ਵਾ ਤੇ ਮਾਮਲੇ ਦੇ ਨਾਲ ਸੱਚਾਈ ਦਾ ਕਰਕੇ ਚੁੱਲ੍ਹਿਆਂ ਤੋਂ ਬੀਬੀਆਂ ਉੱਠ ਕੇ ਥਾਣੇ ਧਰਨਾ ਲਾਉਣ ਗਈਆਂ ਤੇ ਇਹਨਾਂ ਨੇ ਉਹਨਾਂ ਨੂੰ ਗੁੰਡੇ ਕਿਹਾ। ਅਸੀਂ ਫਿਰ ਉੱਥੇ ਡਿਪਟੀ ਆਇਆ ਹਰਕ੍ਰਿਸ਼ਨ ਜੀ, ਉਹਦੇ ਅਗਾੜੀ ਸਾਰਾ ਪੱਖ ਰੱਖਿਆ ਹੁੰਦਾ, ਮੈਂ ਮਾਮਲੇ ਦੀ ਜਾਂਚ ਕਰ ਲਈ ਆ, ਕੋਈ ਨਹੀਂ, ਮੈਨੂੰ ਦਸ ਦਿਨ ਦਾ ਟਾਈਮ ਦਿਓ, ਮੈਂ ਜਿਹੜਾ ਮਾਮਲਾ ਸਾਰਾ ਉਹਨਾਂ ਦੇ ਧਿਆਨ ਵਿੱਚ ਲਿਆਉਣਾ, ਉੱਪਰ ਜਿਹੜੇ ਆ ਸਾਡੇ ਅਫਸਰ ਉਹਨਾਂ ਦੇ ਧਿਆਨ ਦੇ ਵਿੱਚ ਲਿਆਉਣਾ। ਆਹ ਸਾਡੇ ਬਲਵਿੰਦਰ ਸ਼ਰਮਾ ਜੀ ਬੈਠੇ ਆ। ਪਿਛਲੇ ਦਿਨੀ ਜਾਮਨੂ ਚੌਂਕ ਦੇ ਵਿੱਚ ਕੁਝ ਗੁੰਡਿਆਂ ਵੱਲੋਂ, ਕੁਝ ਲੋਕਾਂ ਵੱਲੋਂ ਗੜੇ ਦੇ ਮਾਮਲੇ ਨੂੰ ਲੈ ਕੇ ਇਹਦਾ ਸਿਰ ਪਾੜਤਾ। ਜਦੋਂ ਇਹ ਗਏ ਆ ਆਪਣਾ ਹਸਪਤਾਲ ਦੇ ਵਿੱਚ, ਕਿਸੇ ਸੁਣਵਾਈ ਨਹੀਂ ਕੀਤੀ, ਕਿਸੇ ਪੁਲਿਸ ਨੇ ਬਿਆਨ ਨਹੀਂ ਲਿਆ, ਫਿਰ ਇਹਨਾਂ ਨੂੰ ਅੰਮ੍ਰਿਤਸਰ ਦਾਖਲ ਹੋਣਾ ਪਿਆ। ਉਹ ਮਾਮਲਾ ਹੀ ਨਾਲ ਸਾਡੇ ਬੈਠੇ ਬਲਬੀਰ ਆ ਸਿੰਘ ਹੋਣੀ, ਇਹਨਾਂ ਦਲਬੀਰ ਸਿੰਘ ਹੋਣੀ, ਇਹਨਾਂ ਦੀ ਅਠਾਰਾਂ ਮਰਲੇ ਜ਼ਮੀਨ ਦੇ ਉੱਤੇ ਇਹਨਾਂ ਦੇ ਹੀ ਸਕੇ ਸੰਬੰਧੀ ਹੈ ਜਿਹੜੇ ਉਹ ਕਬਜ਼ਾ ਕਰੀ ਜਾਂਦੇ ਦੇ ਪਾਸੇ, ਜੇ ਮਜ਼ਦੂਰ ਉੱਥੇ ਕੰਮ ਕਰਦੇ ਉਹਨਾਂ ਨੂੰ ਭਜਾ ਦਿੱਤਾ ਜਾਂਦਾ। ਇਹ ਸਾਰੇ ਮਾਮਲੇ ਪੁਲਿਸ ਸੁਣਵਾਈ ਨਹੀਂ ਕਰਦੀ ਤੇ ਫਿਰ ਸਾਨੂੰ ਮਜਬੂਰਨ ਉੱਥੇ ਧਰਨਾ ਲਾ ਕੇ ਉੱਚ ਅਧਿਕਾਰੀਆਂ ਦੇ ਕੰਨਾਂ ਤੱਕ ਇਹ ਗੱਲ ਪਹੁੰਚਾਉਣੀ ਪਈ ਆ ਤੇ ਪਹੁੰਚਾਈ ਆ। ਤੇ ਧਰਨਾ ਲਾਉਣ ਵਾਲੇ ਨੂੰ ਸਾਡੀ ਕਿਸਾਨ ਜਥੇਬੰਦੀ ਆ, ਇਹਦਾ ਮੰਨ ਲਓ ਜੇ ਧਰਨਾ ਲਾਉਣ ਵਾਲੇ ਗੁੰਡੇ ਆ ਤੇ ਜਿਹੜੇ ਪਿਛਲੇ ਸਾਲ ਇੱਕੀ ਦੇ ਵਿੱਚ ਉੱਥੇ ਤੇਰਾਂ ਮਹੀਨੇ ਬੈਠੇ ਰਹੇ ਆ ਤੇ ਖੇਤੀ ਨੂੰ ਕਾਨੂੰਨ ਰੱਦ ਕਰਾਏ ਆ। ਫਿਰ ਉਹ ਸਾਰੇ ਪੰਜਾਬ ਦੇ ਲੋਕ ਗੁੰਡੇ ਸੀ। ਫਿਰ ਜਿਹੜੇ ਇੱਥੇ ਧਰਨਾ ਲਾ ਕੇ ਸ਼ੰਭੂ ਬਾਰਡਰ ਤੇ ਛੇ ਮਹੀਨੇ ਹੋ ਗਏ ਬੈਠੇ ਆ, ਕੇਂਦਰੀ ਸਰਕਾਰ ਨਾਲ ਲੜ ਰਹੇ, ਇਹਨੂੰ ਤੁਸੀਂ ਸਾਰਿਆਂ ਨੂੰ ਗੁੰਡੇ ਕਿਹਾ। ਅਸੀਂ ਇਹਦਾ ਸਖਤ ਨੋਟਿਸ ਲੈਂਦੇ ਆ ਜਿਹੜੇ ਸਾਡੇ ਮੋਰਚੇ ਵੱਲੋਂ ਤੇ ਸਾਡੀ ਜਿਹੜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ, ਵੀ ਇਹ ਜਿਹੜੇ ਸ਼ਬਦ ਤੁਸੀਂ ਬੋਲੇ ਆ, ਇਹ ਮੋੜ ਕੇ ਤੁਹਾਡੇ ਮੂੰਹ 'ਚ।